ਕਰੋ ਜੀ ਚੈੱਕ। ਤੇ ਬਾਕੀ ਲਓ ਜੀ, ਆਪਾਂ ਟਾਈਮ ਪੀਸ ਵੀ ਸਹੀ ਕਰਤੇ ਆ ਤੇ ਡਿਸ਼ ਕੱਲ੍ਹ ਨੂੰ ਐਲ ਸੀ ਡੀ ਕੱਲ੍ਹ ਨੂੰ ਫਿਟਿੰਗ ਹੋਊਗੀ ਜੀ ਉਰੇ। ਆ ਤਾਂ ਸ਼ੈੱਡ ਚੱਲ ਬਾਅਦ ਚ ਪਾਇਆ ਊਂ, ਇਹ ਬਾਹਰ ਦਾ ਵਿਹੜਾ ਕਹਦੇ ਕਰਦੇ ਤੇ ਆ ਜਾਂ ਬਰੈਂਡਾ।
ਬਾਕੀ ਉਰੇ ਹੁਣ ਮੋਟਰਸਾਈਕਲ ਵਗੈਰਾ ਤੋਰੀ ਖੜਨੇ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਗੁੱਡ ਮਾਰਨਿੰਗ ਜੀ ਸਾਰਿਆਂ ਨੂੰ। ਸਵੇਰ ਦਾ ਟਾਈਮ, ਵਿਊ ਚੈੱਕ ਕਰੋ ਜੀ। ਬਹੁਤ ਹੋ ਸਕਦੀ ਵੀ ਜੀ, ਬਾਕੀ ਧੁੰਦ ਜੀ ਲੱਗ ਗਈ ਹੁਣ ਸਵੇਰੇ। ਮਹਾਰਾਜ ਸੱਚੇ ਪਾਤਸ਼ਾਹ, ਵੇਖੋ ਅੱਜ ਦੇ ਕੁਦਰਤ ਦੇ ਰੰਗ ਜਾਂ ਨਜ਼ਾਰੇ। ਅੱਜ ਵੇਖੋ ਕਿੰਨੀ ਸੋਹਣੀ ਹੋਰ ਗ੍ਰੇ ਜਿਹੇ ਕਲਰ 'ਚ ਸੀਨਰੀ। ਉਸ ਦਿਨ ਤਾਂ ਤੁਹਾਨੂੰ ਦਿਖਾਈ ਤੀ ਰੈੱਡ ਕਲਰ 'ਚ ਐਨ, ਅੱਜ ਉਹੀ ਜਗ੍ਹਾ ਜੀ, ਉਹੀ ਸਭ ਕੁਛ ਹੈ। ਦੇਖੋ, ਇਹਨੂੰ ਕਹਿੰਦੇ ਕੁਦਰਤ। ਇੱਧਰੋਂ ਸੂਰਜ ਨਿਕਲਣਾ, ਕੁਦਰਤ ਵੀ ਹਰ ਰੋਜ਼ ਵੱਖਰੇ ਵੱਖਰੇ ਰੰਗ ਵਿਖਾਉਂਦੀ ਹੈ। ਇਹਦੇ ਬਣਾਏ ਹੋਏ ਕਲਰ ਹੈ, ਰੰਗ ਹੈ, ਸਭ ਕੁਛ ਇਹਦਾ ਹੀ ਹੈ ਕਾਇਨਾਤ। ਪੰਛੀ ਜਾ ਰਹੇ ਆਪਣੇ ਆਲ੍ਹਣਿਆਂ ਚੋਂ। ਸ਼ਾਮ ਨੂੰ ਆ ਜਾਂਦੇ ਹਾਂ ਛੇ ਸੱਤ ਵਜੇ, ਛੇ ਕੁ ਵਜੇ ਵਾਪਸੀ, ਅਤੇ ਹੁਣ ਜਾ ਰਹੇ ਹਾਂ। ਵੇਖ ਸਕਦੇ ਤੁਸੀਂ ਪੰਛੀ ਇਹ ਵੀ ਬਾਈ, ਇਹਨਾਂ ਨੂੰ ਵੀ ਦੇਖੋ, ਨਾਲੇ ਨਾ ਇਹ ਬੋਲ ਨਹੀਂ ਸਕਦੇ ਆਪਣੇ ਦਿਮਾਗ ਨਾਲ। ਜੋ ਇਹਨਾਂ ਨੇ ਕਰਨਾ ਉਹ ਤਾਂ ਕਰੇ ਰਹੇ ਵੀ ਕਿੱਧਰ ਨੂੰ ਜਾਣਾ ਆਉਣਾ, ਉਹ ਸਾਰਾ ਕੁਝ ਚੱਲਦਾ ਹੈ, ਪਰ ਸਾਡੇ ਵਾਂਗ ਨਹੀਂ ਜੀ ਇਹ। ਪਰ ਫਿਰ ਵੀ ਕੁਦਰਤ ਨੇ ਇਹਨਾਂ ਨੂੰ ਐ ਨਹੀਂ ਵੀ ਇਹਨਾਂ ਦਾ ਅੰਨ ਜਲ ਇੱਦਾਂ ਹੀ ਦਿਆ ਵਾ, ਇਹਨਾਂ ਨੂੰ ਵੀ ਲਿਖਿਆ ਗਿਆ ਵੀ ਤੁਸੀਂ ਸਾਜਰੇ ਉੱਠੋ, ਆਪਣੇ ਕੰਮ 'ਤੇ ਚੱਲੋ। ਮੰਨਣਾ ਪਊਗਾ ਜੀ ਤੁਹਾਨੂੰ ਇਹ ਗੱਲ। ਤੋਤੇ ਜਾ ਰਹੇ। ਫਿਰ ਅਸੀਂ ਕਿਉਂ ਨਾ ਜਾਵੇਂ ਜੀ ਕੰਮ ਕਾਰ 'ਤੇ, ਅਸੀਂ ਕਿਉਂ ਨਾ ਕੰਮ ਕਾਰ ਕਰੀਏ, ਜਾਂ ਸਾਨੂੰ ਤਾਂ ਹੱਥ ਪੈਰ ਦਿੱਤੇ ਆ ਰੱਬ ਨੇ, ਸਿਆਣੇ ਕਹੇ ਕਰਦੇ।
ਇਸ ਕਰਕੇ ਅਸੀਂ ਇੱਧਰ ਵੀ ਕਮਾਉਂਦੇ ਹਾਂ, ਜਾਂ ਕਈ ਮੇਰੇ ਭੈਣ ਭਰਾ ਬਾਹਰ ਗਏ ਵੇ ਦੇਸਾਂ ਵਿਦੇਸਾਂ ਤੋਂ, ਉਹ ਵੀ ਤਾਂ ਕਮਾਉਣ ਗਏ। ਬਸ ਇਹੀ ਚੱਕਰ ਹੈ ਜੀ। ਬਹੁਤ ਬਹੁਤ ਧੰਨਵਾਦ ਜੀ ਜਿੰਨੇ ਵੀ ਆਪਣੇ ਨਾਲ ਜੁੜੇ ਵੇ ਸਾਰਿਆਂ ਦਾ ਦਿਲੋਂ ਧੰਨਵਾਦ। ਦੇਖ ਲਓ ਜੀ ਰੰਗ ਕਲਰ ਦੇ। ਅੱਜ ਧੁੰਦ ਹੈਗੀ ਜੀ, ਬਸ ਹੁਣ ਵਧਣ ਲੱਗ ਜਾਣੀ। ਦੇਖੋ ਉਹ ਸਾਹਮਣੇ ਦਿਖ ਰਿਹਾ ਨਾ ਤੁਹਾਨੂੰ, ਉਰੇ ਤੋਂ ਅੱਧਾ ਕਿਲੋਮੀਟਰ ਦੂਰ ਧੁੰਦ। ਚਲੋ ਠੀਕ ਹੈ ਜੀ, ਧੰਨਵਾਦ ਜੀ ਸਾਰਿਆਂ ਦਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਕਿਆ ਗੱਲ ਭੁੱਲ ਗਏ?
ਬਸ ਦਿਮਾਗ।
ਮੱਤੇ ਮਾਰੀ ਪਈ ਹੈ ਜੀ ਸਾਡੀ ਤਾਂ ਦੋਵਾਂ ਦੀ। ਦੇਖੋ ਮੈਂ ਸਵੇਰੇ ਕਰਨ ਨੂੰ ਛੱਡ ਗਿਆ, ਬਸ ਸਿੱਧਾ ਘਰਾਂ ਆ ਜਾਂਦਾ। ਅੱਜ ਕੀ ਕੀ ਕੰਮ ਹੋਇਆ, ਕੀ ਕੀ ਸੈਟਿੰਗ ਕਰੀ ਹੈ, ਤੁਹਾਨੂੰ ਉਹ ਵਿਖਾਣੀ ਹੈ ਜੀ। ਅਤੇ ਸਭ ਤੋਂ ਪਹਿਲਾਂ ਦੇਖੋ ਜੀ, ਇਹ ਹੈ ਜੀ ਆਪਣੇ ਬਰੈਂਡੇ ਦਾ ਬਾਹਰ ਲੋਬੀ ਕਹਿ ਦਿੰਦੇ ਜਿਹਨੂੰ, ਹੈ ਨਾ,
ਮੈਂ ਤਾਂ ਰੌਣਕ ਹੀ ਹੋਈ ਪਈ ਹਾਂ।
ਲੋਬੀ ਦਾ। ਆਹ ਲਓ ਜੀ, ਹੁਣ ਮੈਂ ਕਿਹਾ ਤਾਂ ਨਾ ਕੱਲ੍ਹ ਵੀ ਸਵਾਰ ਕੇ ਨਹੀਂ ਦਿਖ ਰਿਹਾ ਨਾ, ਕਿਉਂ ਸਮਾਨ ਪਿਆ ਤਾਂ ਇੱਧਰ ਉੱਧਰ। ਦੇਖੋ ਡਿਜ਼ਾਈਨ ਚਾਰੇ ਪਾਸੇ,
ਹਜੇ ਵੀ ਕਸਰ ਰਹਿੰਦੀ ਹੈ।
ਕਸਰ ਤਾਂ ਉਹ ਰਹਿ ਗਈ ਜੀ ਸਮਾਨ ਦੀ। ਅਤੇ ਆ ਜਾਓ ਜੀ ਹੁਣ ਆਪਣੇ ਕਮਰੇ 'ਚ ਇੱਧਰ
ਖਾਣਾ ਰਹਿ ਗਿਆ।
ਆ ਜੇ ਕਮਰੇ ਦਾ ਵੀ ਦੇਖ ਲਓ ਕਿਆ ਹਾਲਾਤ ਹੋਣੇ ਪਏ। ਚਲੋ ਛੱਡੋ ਜੀ, ਇਹਦਾ ਮੈਂ ਤੁਹਾਨੂੰ ਦੱਸ ਦਿਆਂ ਜੀ ਕੱਲ੍ਹ ਵੀ ਇਹ ਵੀ ਬਹੁਤ ਵਧੀਆ ਜੀ ਲੱਗ ਗਿਆ। ਇਹਦੇ ਦੋ ਦੋ ਕੰਧਾਂ ਸੇਮ ਹੈ ਜੀ। ਇਹ ਮੈਂ ਬਾਈ ਨੂੰ ਪੁੱਛਿਆ ਤਾਂ ਵੀ ਆਹ ਹਰ ਉਹ ਤਾਂ ਥੋੜ੍ਹਾ ਜਿਹਾ ਇੱਕ ਫਰਕ ਹੈ ਊਂ ਡਿਜ਼ਾਈਨਿੰਗ ਦਾ। ਇਹਦੇ 'ਚ ਦੇਖੋ ਇੱਦਾਂ ਹੈ, ਠੀਕ ਹੈ ਜੀ। ਇਹ ਸੀਲ ਸਾਈਡਾਂ ਪਰ ਲੂਵਰ ਜੇ ਇੱਕ ਜਿਹੀ ਹੈ। ਅਤੇ ਇਹ ਮੈਂ ਪੁੱਛਿਆ ਮੈਂ ਬਾਈ ਆਹ ਅੰਦਰ ਵਾਈਟ ਹਰਾ ਆਹ ਰੈੱਡ ਗੂੜਾ ਜਿਹਾ ਕਾਹਤੇ ਲਾਇਆ? ਕਹਿੰਦਾ ਜਿਹੜਾ ਇਹ ਵਾਈਟ ਕਲਰ ਹੈ ਨਾ ਭਾਜੀ, ਜਾਂ ਤੁਸੀਂ ਇੱਕ ਲਾਈਟ ਬਾਲੋਗੇ ਜਾਂ ਦੋ ਕਰਤੀਆਂ ਅੰਦਰ, ਇਹਨਾਂ ਦਾ ਪਰਛਾਵਾਂ ਉਹਨਾਂ 'ਤੇ ਪਊਗਾ, ਫਿਰ ਫਿਰ ਗੱਲ ਬਣੂਗੀ। ਠੀਕ ਹੈ ਜੀ। ਅਤੇ ਹੁਣ ਬੈੱਡ ਲਾਉਣਾ ਜੀ ਧੱਕ ਕੇ ਸਾਰਾ ਕੁਛ ਸਣਾ ਇੱਧਰ ਕਰਤਿਆ, ਬਸ ਇਹ ਕਮਰੇ ਦੀ ਸੈਟਿੰਗ ਰਹਿ ਗਈ ਜੀ। ਇਹ ਅਸੀਂ ਲੰਬਾਰੀ ਕੱਢਣੀ ਤੀ ਇੱਧਰ ਤੇ ਦੂਜੇ ਕਮਰੇ 'ਚ ਰੱਖਣੀ ਤੀ, ਦੂਜੀ ਇੱਧਰ ਲਿਆਉਣੀ ਤੀ, ਹੈ ਨਾ ਮਨਜੀਤ? ਇੱਦਾਂ ਹੀ ਤਾਂ।
ਮੈਂ ਇਹ ਤਾਂ ਨਹੀਂ ਹਿੱਲਦੀ।
ਬਾਕੀ ਬਹੁਤ ਵਧੀਆ ਦੇਖ ਲਓ ਜੀ, ਮੋਲਡਿੰਗ ਲਾ ਕੇ ਐਨ ਵਧੀਆ ਬਣਾ ਗਏ। ਅਤੇ ਬਹੁਤ ਸਾਰੀਆਂ ਭੈਣਾਂ ਨੂੰ ਅਸੀਂ ਪੁੱਛਿਆ ਵੀ ਤਾਂ ਪਹਿ ਪਹਿਲਾਂ ਤਾਂ ਇਹ ਕਮਰਾ ਦੇ ਇਹ ਪੜਦੀ ਹੈ ਜੀ, ਇਹ ਪੇਟੀਆਂ ਵਾਲਾ ਆਪਣਾ। ਇਹਦੇ 'ਚ ਇੱਕ ਕਾਰਨ ਆ, ਤੁਹਾਨੂੰ ਪਹਿਲਾਂ ਵੀ ਦੱਸ ਦਿੱਤਾ ਸੀ ਵੀ ਜਿਹੜੀ ਉਹ ਸਾਈਡ 'ਤੇ ਆ ਗਈ ਸੀਨਰੀ, ਜੇ ਉਹ ਕਿਤੇ ਇੱਧਰਲੇ ਸਾਈਡ ਬਣਾ ਦਿੰਦਾ ਬਾਈ ਤਾਂ ਬਹੁਤ ਵਧੀਆ ਹੋਣਾ ਤਾਂ, ਕਿਉਂਕਿ ਇੱਧਰ ਤਾਂ ਆਪਣੀਆਂ ਪੇਟੀਆਂ ਪੂਟੀਆਂ ਹੀ ਲੱਗ ਜਾਣੀਆਂ।
ਉਹ ਕਹਿੰਦਾ ਡਿਜ਼ਾਈਨ ਪੁੱਠਾ ਹੋ ਜਾਣਾ।
ਉਹ ਕਹਿੰਦਾ ਡਿਜ਼ਾਈਨ ਪੁੱਠਾ ਹੋ ਜਾਣਾ, ਕਹਿੰਦਾ ਆਂਦਾ ਹੀ ਇੱਦਾਂ ਭਾਜੀ, ਇਹ ਐ ਨਹੀਂ ਵੀ ਮੈਂ ਬਣਾਇਆ, ਕਹਿੰਦਾ ਇਹਦਾ ਛਾਪਾ ਹੀ ਕਹਿੰਦਾ ਜਿਹੜਾ ਨਿਕਲਦਾ ਨਾ ਤੇਰ੍ਹਾਂ ਫੁੱਟ ਤੱਕ, ਪਤਾ ਨਹੀਂ ਸੋਲਾਂ ਤੱਕ ਮਸ਼ੀਨ ਬਣਾਉਂਦੀ ਹੈ, ਵੱਡੀ ਹੈ, ਅਤੇ ਆਂਦਾ ਹੀ ਇੱਧਰਲੀ ਸਾਈਡ ਹੈ। ਅਤੇ ਇਹ ਵੇਖੋ ਜੀ ਇੱਧਰ ਬਣ ਗਈ ਨਾ ਜੀ ਗੱਲ ਐ ਨਾ।
ਕਮਰਿਆਂ ਦੀ ਗੱਲ ਬਣ ਗਈ ਪਰ ਸਾਡੀ ਨਾ ਹੋਲੀ।
ਹਾਂ ਜੀ, ਪਰ ਸਾਡੇ ਵਾਲਾ ਤਾਂ ਬੁਰਾ ਹਾਲ ਹੋ ਲਿਆ ਜੀ। ਆ ਦੇਖੋ ਅੱਜ ਸੈਟਿੰਗ ਆ ਕਰੀ, ਦੋਏ ਕੂਲਰਾਂ 'ਚ ਪਾਣੀ ਤਾਂ ਇਹ ਸਾਫ਼ ਕਰੇ ਜੀ, ਮੈਂ ਆ ਕੇ ਧੋਏ ਕੇ ਰੱਖੇ, ਫਿਰ ਪੇਟੀ ਇੱਧਰ ਕਰੀ ਹੈ ਜੀ, ਇਹ ਸਮਾਨ ਟਕਾਏ ਜਾਣੋ ਜੇ ਉਹ ਗੱਲ ਬਣੀ ਨਹੀਂ। ਐਲ ਐਲ ਸੀ ਡੀ ਲਵਾਉਣੀ ਤੇ ਅੱਜ ਉਹ ਵੀ ਮੈਂ ਰੋਕਿਆ ਜੀ ਬਾਈ, ਮੇਰੇ ਕੋਲ ਦੁਕਾਨ ਭਰਾ ਲਿਆ ਤਾਂ ਅੰਕਲ, ਮਹਾਂ ਬਈ ਅੱਜ ਰੁਕ ਜਾ, ਮੈਨੂੰ ਟਰੈਕਟਰ ਦੇ ਲੈਂਦੇ, ਟਰੈਕਟਰ ਵੀ ਖੜਿਆ ਜੀ ਦੁਕਾਨ 'ਤੇ। ਲਓ ਸਵੇਰ ਦਾ ਕਰਿਆ ਵਾ, ਗਿਆਰਾਂ ਬਾਰਾਂ ਵਜੇ ਕਰਕੇ ਆ ਗਿਆ ਤਾਂ ਗਿਆਰਾਂ ਕੁ ਵਜੇ, ਹੁਣ ਲੈ ਕੇ ਨਹੀਂ ਗਏ ਜੀ, ਹੁਣ ਦੇਣਾ ਜੀ ਜਾ ਕੇ ਟਰੈਕਟਰ, ਨਾਲੇ ਕਰਨ ਨੂੰ ਲੈ ਕੇ ਆਉਂਦੇ।
ਹੁਣ ਐ ਕਹਿੰਦੀ ਹੁਣ ਮੈਂ ਕੱਲ ਨੂੰ ਦਊਂਗਾ ਜਦ ਜਦ ਮੈਂ
ਨੰਬਰ ਦੋ ਗੱਲ ਜੀ, ਆਹ ਕਮੀ ਰਹਿ ਗਈ ਜੀ, ਇਹ ਚਾਰ ਪੰਜ ਹੋਲਡਰ ਹੈ, ਇਹ ਵੀ ਬਦਲਨੇ ਜੀ, ਤਾਂ ਹੀ ਇੱਕ ਵਾਰੀ ਉਹ ਵੀ ਕੱਲ੍ਹ ਨਾ ਐਤਵਾਰ ਨੂੰ ਵਿਆਹ ਕਿਤੇ ਜਾਣਾ ਤਾਂ ਮੁੰਡੇ ਨੇ ਛੇਤੀ ਛੇਤੀ 'ਚ ਦੋ ਨਟੇ ਲਾਏ ਆ ਜੀ। ਬਾਕੀ ਇਹ ਪਹਿਲਾਂ ਤਾਂ ਉਹਨੇ ਪੁੱਠੀ ਓ ਲਾਤੀ ਤੀ, ਹੁਣ ਵੀ ਆ ਦੇਖ ਲਓ ਅੱਜ ਜੱਸ ਕਰਨਾ ਸਵੇਰੇ ਪਛਾਣੀ ਹੈ ਜੀ। ਇੱਥੇ ਇੱਕ ਹੋਣਾ ਚਾਹੀਦਾ ਤਾ ਜੀ ਜਾਂ ਜ਼ੀਰੋ, ਹਾਂ ਉੱਪਰ ਜ਼ੀਰੋ ਵਨ ਟੂ ਥ੍ਰੀ ਐ, ਆਹ ਪੁੱਠਾ ਲਾਤੇ ਜੀ ਬਟਨ ਉਹਨੇ ਕੱਢ ਕੇ, ਹੁਣ ਪੱਖੇ ਵਾਲਾ ਦੁਬਾਰਾ ਲੱਗੂਗਾ, ਹਨਾ ਮਨਜੀਤ? ਅਤੇ ਬਹੁਤ ਵਧੀਆ ਗੱਲ ਬਣ ਗਈ ਜੀ ਆਪਣੀ। ਲਓ ਜੀ ਹੈ। ਅਤੇ ਬਾਕੀ ਜੀ ਸਾਡੀ ਮੱਤ ਮਾਰੀ ਪਈ ਆਹ ਬਾਹਰ ਦਾ ਦੇਖ ਲੈਂਦੇ ਜੀ ਆਪਾਂ, ਤੁਹਾਨੂੰ ਦਿਖਾਉਂਦੇ ਹਾਂ। ਜੇ ਪੌੜੀ ਥੱਲੇ ਵੀ ਸੈਟਿੰਗ ਕਰਤੀ, ਗਮਲੇ ਵੀ ਰੱਖਤੇ ਤੇ ਉੱਪਰ। ਅਤੇ ਇਹ ਦੇਖੋ ਇੱਧਰ ਪਾਣੀ ਪੂਣੀ ਸਾਨੂੰ ਤਾਂ ਜੀ ਸਾਰੇ ਜਿਹੜੇ ਨਾ ਪੌਦੇ ਇਹ ਇਹ ਵੀ ਧੋਣੇ ਪੈਣੇ ਮੈਨੂੰ ਕੱਲਾ ਕੱਲਾ ਪੱਤਾ ਜੀ, ਇਹਦੇ 'ਤੇ ਵੀ ਪੇਂਟ ਗਿਰ ਗਿਆ। ਅਤੇ ਆਹ ਦੇਖੋ ਜੀ ਇੱਧਰ ਤੋਂ ਅਸੀਂ ਉਹ ਇੱਕੋ ਰੱਖਿਆ, ਬਾਕੀ ਚਲੋ ਪੇਂਟ ਦਾ ਦਸ ਤਰੀਕ ਤੋਂ ਬਾਅਦ ਫੇਰ ਕਰਾਉਣਾ ਕਿਚਨ ਕੁਚਨ ਨੂੰ। ਚੱਲ ਉੱਦਣ ਤਾਂ ਸਾਡਾ ਐਂ ਵੀ ਕਿਚਨ ਦਾ ਹੀ ਸਮਾਨ ਆਉਣਾ ਇੱਧਰ, ਇਹ ਕਮਰੇ 'ਚ ਕਰ ਲੂੰਗੇ ਆਪਾਂ ਪੇਟੀ ਵਾਲੇ 'ਚ ਸੈੱਟ। ਅਤੇ ਉਰੇ ਤੋਂ ਵੀ ਉਹਦੇ ਨਾਲ ਦਾ ਇੱਕ ਚੱਕ ਉੱਪਰ ਤੋੜ ਤਿਆ ਅਤੇ ਦਰਵਾਜ਼ਾ ਉੱਪਰ ਚੜ੍ਹਾ ਤਿਆ ਸੀ ਕੋਠੇ 'ਤੇ, ਅਤੇ ਸਭ ਕੁਛ ਉੱਪਰ। ਬਾਕੀ ਸਮਾਨ ਵੀ ਅੱਜ ਅਸੀਂ ਜਿੰਨਾ ਬਹੁਤ ਕਬਾੜ ਤਾ ਜੀ ਕੱਲ੍ਹ ਸ਼ਾਮ ਨੂੰ ਤਾਂ ਜਿਹੜਾ ਇਕੱਠਾ ਕਰਕੇ ਅੱਜ ਉਹ ਪਰਾਂ ਗੇਰ ਕੇ ਥੋੜ੍ਹੀ ਕੁ ਕਹਿਣਾ ਉਹਦੇ ਇਹਨੂੰ ਐਦਾਂ ਫਿਰ ਅਸੀਂ ਛੱਡਿਆ ਨਹੀਂ, ਉਹਨਾਂ ਉੜੀ ਫਰੀ ਜਾਣਾ ਤਾਂ ਹੈ ਕਿ ਨਹੀਂ ਮਨਜੀਤ? ਉਹਨੂੰ ਫਿਰ ਅਸੀਂ ਅੱਗ ਲਾਤੀ ਉੱਧਰ।
ਬਾਕੀ ਬਹੁਤ ਖਿੱਚ ਵੀ ਰਿਹਾ। ਬਾਕੀ ਹੁਣ ਮੈਨੂੰ ਐ ਵੀ ਮੇਰੇ ਆਹ ਕੰਮ
ਫਿਰ ਹੋਰ ਹੈ ਨਾ ਮਨਜੀਤ ਕੱਲੀ ਆ ਦੇਖੋ ਪੰਜ ਵਜੇ ਤੇ ਫਿਰ ਤੁਹਾਨੂੰ ਪਤਾ ਵੀ ਘਰ ਦਾ ਕੰਮ ਵੀ ਨਾਲੇ ਹੈ ਜੀ। ਕਹਿ ਅੱਜ ਮਨਜੀਤ ਕਹਿ ਰਹੀ ਸੀ, ਕਹਿੰਦੀ ਘਰਾਂ 'ਚ ਤਾਂ ਮੈਂਬਰ ਦੋ ਤਿੰਨ ਚਾਹੀਦੇ ਘਰ ਨੂੰ, ਹੈ ਕਿ ਨਹੀਂ?
ਔਰ
ਜਿੱਦਾਂ ਜੇ ਮਾਤਾ ਹੀ ਹੁੰਦੀ ਉਹਨੇ ਚੱਲ ਰੋਟੀ ਸਬਜ਼ੀ ਦਾ ਕਰ ਲੈਣਾ ਤਾਂ।
ਸਭ ਤੋਂ ਆਹੀ ਬਹੁਤ ਹੁੰਦਾ ਜੇ ਰੋਟੀ ਸਬਜ਼ੀ ਬਣੀ ਵੀ ਜਿਸ ਤਰ੍ਹਾਂ ਚੱਲ ਬਣਾਉਣੀ ਤਾਂ ਚੱਲ ਆਪ ਹੁੰਦੀ ਹੈ, ਇਹੋ ਜਿਹੇ ਵਿੱਚ ਨਾ ਜੇ ਇੱਕ ਕੰਮ ਕਰਿਆ ਵਾ ਮਿਲ ਜਾਵੇ ਤਾਂ ਬੰਦਾ ਹੋਰ ਕੰਮ ਨਿਬੇੜ ਲੈਂਦਾ ਏ।
ਹੂੰ ਹਾਂ
ਹੁਣ ਮੈਂ ਕਿੱਧਰ ਕਿੱਧਰ ਹੋਵਾਂ, ਸਾਰਾ ਰੋਟੀ ਪਾਣੀ ਦਾ ਵੀ ਦੇਖਣਾ, ਸਫਾਈ ਵੀ ਕਰਨੀ।
ਹੁਣ ਹੂੰ
ਸਵੇਰੇ ਨਾਲ ਰੋਟੀ ਖਾ ਕੇ ਮੈਂ ਜਦੀ ਲੱਗ ਗਈ ਤੀ, ਹੇਠਾਂ ਵੀ ਸਾਫ਼ ਕਰੀਆਂ, ਇੱਕ ਵਾਰੀ ਪੋਚਾ ਲਾ ਤਿਆ ਤਾ ਮੈਂ।
ਹਾਂ ਲਾ ਤੇ ਇੱਕ ਵਾਰੀ ਸਭ ਨੂੰ ਸਾਰੇ ਨੂੰ, ਐਨੀ ਛੇਤੀ ਨਹੀਂ ਜਾਣਾ ਇਹਨੇ, ਰੋਜ਼ ਪੋਚਾ ਲੱਗੂਗਾ, ਰੰਗ ਇਹ ਤਾਰਨਾ ਪੈਣਾ ਆਪਾਂ ਨੂੰ ਬੈਠ ਕੇ।
ਹਾਂ
ਅਤੇ ਇੱਕ ਉਹਨੇ ਦੱਸਿਆ ਵੀ ਤਾਂ ਸਾਨੂੰ, ਆਹ ਦੇਖੋ ਇੱਧਰ 'ਤੇ ਤਾਂ ਮਨਜੀਤ ਨਾਲ ਕਰਤਿਆ ਸਫਾਈ, ਪਰ ਆਹ ਬੈੱਡ ਰਹਿ ਗਿਆ ਸਾਡਾ ਪਿੱਛੇ ਲਾਉਣ ਨੂੰ। ਕੋਈ ਨਹੀਂ, ਜੱਸ ਕਰਨ ਵਾਲਾ ਗੱਲਾਂ ਵੀ ਆ ਫਿਰਦਾ ਹੁਣ। ਹੁਣ ਮੈਂ ਕਹਿ ਨਹੀਂ ਤਾਂ ਹੀ ਰਿਹਾ ਵੀ ਸਲੇਪਾਂ ਤਾਂ ਤੜਵਾਤੀਆਂ, ਤੁਸੀਂ ਦੋ ਚੀਜ਼ਾਂ ਯੂਜ਼ ਕਰਨੀਆਂ, ਇੱਕ ਤਾਂ ਮੋਰੀ ਦੇ ਨਾਲ ਸਲੇਪ ਜੀ ਦੀ ਛੋਟੀ ਜਿਹੀ ਆਹ ਯੂਜ਼ ਕਰ ਰਹੇ, ਅਤੇ ਦੂਜੀ ਉਹ ਦੇਖੋ ਉਹ ਵੀ ਕਰਨ ਲੱਗ ਗਏ ਜਿਹੜਾ ਪਰਦਿਆਂ ਦੇ ਪਿੱਛਾਂ ਦੀ ਸਲੇਪ ਆ, ਪੂਰੀ ਸਲੇਪ ਦਾ ਹੀ ਕੰਮ ਹੈ ਜੀ। ਹੁਣ ਇਹ 'ਤੇ ਕੰਮ ਲੈਣਾ।
ਨਹੀਂ ਤੇ ਕੰਮ ਨਹੀਂ ਲੈਣਾ, ਸਾਡੀ ਇੱਕ ਚੀਜ਼ ਆ ਜਾਵੇ।
ਹੂੰ ਹੂੰ ਚਲੋ ਚੱਲੇ ਆ ਜੀ।
ਐ ਤਾਂ ਹੁਣ ਦੇਖ, ਮਾੜੀ ਮੋਟੀ ਚੀਜ਼ ਤਾਂ ਨਾ ਕਿਤੇ ਰੱਖੇ ਹੋਏ ਹੀ ਜਾ ਕਰਦੀ ਹੈ, ਠੀਕ ਹੈ।
ਹੂੰ ਨਾਲੇ ਇੱਕ ਗੱਲ ਹੋਰ ਹੈ, ਜ਼ਿਆਦਾ ਨਿਆਣਿਆਂ ਦਾ ਹੀ ਸਮਾਨ ਹੁੰਦਾ ਹੈ ਕਿ ਨਹੀਂ, ਜਿੱਕਣਾ ਕੰਘਾ, ਤੇਲ, ਰਾਵੜਾਂ ਕਿ ਡੱਬੀ 'ਚ ਰੱਖਣਾ ਹੋਰ ਥੋੜ੍ਹਾ। ਅਤੇ ਅੱਜ ਜੀ ਆਪਾਂ ਇੱਕ ਕਮੀ ਹੈ ਵੀ ਉਰੇ ਨਾ ਜੇ ਕਿਤੇ ਟੇਬਲ ਆ ਜਾਵੇ ਜੀ ਆਪਣਾ। ਹੁਣ ਇੱਕ ਗੱਲ ਹੋਰ ਵੀ ਹੈ ਜੀ, ਖਰਚਾ ਬਹੁਤ ਹੋ ਲਿਆ, ਪੰਜਾਹ ਚਾਲੀ ਪੰਜਾਹ ਹਜ਼ਾਰ ਲੱਗ ਲਿਆ ਜੀ, ਸੱਠ ਪੰਜਾਹ ਸੱਠ ਤਾਂ ਲੱਗ ਲਿਆ ਜੀ, ਪੰਦਰਾਂ ਸਤਾਰਾਂ ਹਜ਼ਾਰ ਤਾਂ ਉਹਦੀ ਕਰਨੇ ਵਾਲੇ ਦਾ, ਪੇਂਟ ਵਾਲੇ ਦਾ ਹੀ ਤੱਕ ਹੈ ਜੀ। ਬਾਕੀ ਗਿਆਰਾਂ ਇੱਕ ਦੋ ਇੱਕ ਤੇਰ੍ਹਾਂ ਚੌਦਾਂ ਹਜ਼ਾਰ ਦਾ ਸਮਾਨ ਆ ਲਿਆ ਪੇਂਟ ਦਾ, ਸਤਾਰਾਂ ਉਹ ਅਤੇ ਬਾਈ ਹਜ਼ਾਰ ਇਹ ਲੈ ਗਏ ਜੀ, ਚੌਵੀ ਦੋ ਹਜ਼ਾਰ ਦੀ ਮੋਲਡਿੰਗ ਦੇ ਦੋ ਅਤੇ ਇਹ ਬੰਡਲ ਜੇ। ਮੋਲਡਿੰਗ ਵੀ ਬਹੁਤ ਵਧੀਆ ਕਰਕੇ ਲਾ ਗਏ ਜੀ, ਉਹ ਪਾਊਡਰ ਜਿਹਾ ਹੈ ਨਾ, ਦੇਖੋ ਨਾਲੇ ਆਪਾਂ ਨੂੰ ਵਧੀਆ ਰਹਿ ਗਿਆ, ਉਤਰੂਗਾ ਨਹੀਂ ਜੀ ਇਹ ਕਰ ਕਿਨਾਰਿਆਂ 'ਤੇ। ਉਹਨੇ ਲੇਬਰ ਨਹੀਂ ਲਈ, ਕਹਿੰਦਾ ਮੋਲਡਿੰਗ ਚਾਹੇ ਤੁਸੀਂ ਲਿਆ ਦਿਓ ਭਾਜੀ, ਚਾਹੇ ਕਹਿੰਦਾ ਹਜ਼ਾਰ ਦਾ ਬੰਡਲ ਆਉਂਦਾ, ਚਾਹੇ ਮੈਂ ਲਿਆ। ਮੈਂ ਬਾਈ ਤੂੰ ਹੀ ਲਿਆਈ, ਵਧੀਆ ਹੋਇਆ ਲਿਆਇਆ, ਉਹ ਲਾ ਗਿਆ, ਵਧੀਆ ਹੋ ਗਿਆ ਜੀ, ਹੈ ਨਾ। ਨਾਲੇ ਜੀ ਇੱਕ ਹੋਰ ਵੀ ਹੈ ਜੀ, ਆਪਣਾ ਪੇਪਰ ਆਪਣਾ ਲੱਗੇ ਹੀ ਬਹੁਤ ਬੈਸਟ ਹੈ ਜੀ।
ਮੈਂ ਤਾਂ ਐ ਕਹਿ ਰਹੀ ਸੀ, ਇੱਕ ਵਾਰੀ ਮੈਂ ਕਿਹਾ ਪੁੱਛ ਲਓ ਫੋਨ ਕਰਕੇ ਵੀ ਇਹ ਨਾ ਬੈੱਡ ਵਗੈਰਾ ਵੀ ਪਿੱਛੇ ਹੋ ਜਾਂਦੇ।
ਹਾਂ
ਮੈਂ ਨਾ ਮੇਰੀ ਗੱਲ ਸੁਣੋ ਤਾਂ ਸਹੀ, ਮੈਨੂੰ ਆਹੀ ਟੈਨਸ਼ਨ ਹੈ ਵੀ ਮੈਂ ਇੱਕ ਵਾਰੀ ਨਾ ਪੋ ਫੇਰ ਪੋਚਾ ਲਾ ਦੇਵਾਂ, ਸਵੇਰੇ ਮੈਨੂੰ ਆਸਾਨ ਰਹੂਗਾ, ਫਿਰ ਮੈਂ ਉਸ ਤੋਂ ਬਾਅਦ ਨਹਾ ਲੂੰਗੀ।
ਬਾਈ ਦੇਖੋ, ਅਸੀਂ ਚਾਰ ਜਣਿਆਂ ਨੇ ਖਿੱਚਿਆ ਤਾਂ ਕੰਧ ਨੂੰ ਪੈਰ ਲਾ ਕੇ ਐਂ ਕਰ ਰਹੇ। ਮੈਂ ਕਰਦਾ ਫੋਨ ਹੁਣ, ਜੇ ਹੁਣੀ ਮੈਨੂੰ ਬੰਦੇ ਮਿਲ ਗਏ ਇੱਕ ਦੋ, ਉਹ ਬੈੱਡ ਨੂੰ ਲਾਣਾ ਕਿੱਥੇ ਮੈਨੂੰ ਉਹ ਵੀ ਸਕੀਮ ਦੱਸ ਦੇ ਨਾ, ਫਿਰ ਮੌਕੇ 'ਤੇ ਨਹੀਂ ਗੱਲ ਬਣਦੀ।
ਪਿੱਛੇ ਹੀ ਹੋਣੇ ਆ, ਆਪਣੇ ਤਾਂ ਇੱਧਰ ਉੱਧਰ ਹੋਣੇ ਹੀ।
ਹੋਣਾ ਤਾਂ ਪਿੱਛੇ ਹੈ, ਪਰ ਐਂ ਵੀ ਇੱਧਰਲੀ ਸਾਈਡ ਲੈ ਕੇ ਆਉਣਾ, ਕਿੱਧਰ ਸਾਈਡ ਜ਼ਿਆਦਾ ਰੱਖਣੀ, ਕਿਸ ਤਰ੍ਹਾਂ ਜਾਂ ਬਰਾਬਰ ਹੀ ਰੱਖਣੀ ਦੋਏ ਸਾਈਡ?
ਦੋ ਹੀ ਸਾਈਡ ਬਰਾਬਰ ਰੱਖਣੀ।
ਬੌਰੀ ਠੀਕ ਹੈ ਫਿਰ ਤਾਂ ਸਿੱਧਾ ਹੀ ਆਪਣੀ ਜਗ੍ਹਾ ਦੇਖ ਲਈ ਤੂੰ।
ਹਾਂ,
ਹੁਣ ਤਾਂ ਨਾਲੇ ਸਲੇਬ ਵੀ ਨਹੀਂ ਉੱਧਰ। ਆਹ ਤੇਰੀ ਲੰਬਾਰੀ ਜਿਹੜੀ ਨਾ ਤਾਂ ਇੱਧਰ ਰੱਖੀ ਆ ਲੱਕੜ ਦੀ, ਤੇਰਾ ਸਮਾਨ ਇਹਦੇ 'ਚ ਬੱਚੇ ਦਾ ਸਾਰਾ ਹੈਂ ਕਰਨ ਦਾ, ਇਹਨੂੰ ਤਾਂ ਇੱਧਰ ਲੱਗਣੀ ਆਹ ਆਈਂ ਉੱਠ ਕੇ।
ਰੋਜ਼ ਖੁੱਲਣੇ ਵਾਲੀ ਤਾਂ ਉਹ ਹੈ, ਉਹ ਨਹੀਂ ਰੋਜ਼ ਖੁੱਲਣੇ ਵਾਲੀ ਹੈ, ਰੋਜ਼ ਖੁੱਲਣੇ ਵਾਲੀ ਤਾਂ।
ਹਾਂ ਚੱਲ ਐਂ ਕਰ ਲੂੰਗੇ ਫਿਰ, ਨਹੀਂ ਇੱਕ ਲੰਬਾਰੀ ਇੱਧਰ ਕਰ ਲਈ ਆਪਣੇ ਵਾਲੀ ਸਾਈਡ, ਠੀਕ ਹੈ, ਢੋ ਵਾਲੀ ਸਾਈਡ, ਇੱਕ ਲੰਬਾਰੀ ਇੱਧਰ ਰਹਿਣ ਦੇ ਆਹ ਜਿੱਥੇ ਪਹਿਲਾਂ ਤੀ ਖੂੰਜੇ 'ਚ।
ਹਮ, ਨਹੀਂ, ਐਵੇਂ ਚੰਗੀ ਨਹੀਂ ਲੱਗਣਾ ਹੈਗਾ ਵੀ ਕੋਥੇ ਕੋਥੇ।
ਹੂੰ
ਪਹਿਲਾਂ ਮੈਨੂੰ ਕਈਆਂ ਨੇ ਟੋਕਿਆ, ਫਿਰ ਕਿਆ ਕਹਿੰਦੇ, ਮੈਂ ਤਾਂ ਹੀ ਇੱਕ ਸਾਈਡ ਕਰੂੰਗੀ ਸੀ।
ਫਿਰ ਹੁਣ ਕਿੱਦਾਂ ਕਰਨਾ? ਫਿਰ ਉਹ ਵੀ ਤਾਂ ਆਹੀ ਕੰਮ ਹੋ ਜਾਣਾ ਜੇ ਤੂੰ ਕਹਿੰਦੀ ਵੀ ਇੱਕ ਇੱਕ ਲੋਹੇ ਵਾਲੀ ਲੰਬਾਰੀ ਆਹ ਕੱਢ ਕੇ ਕਹਿੰਦੀ ਇੱਧਰਲੇ ਪੇਟੀ ਵਾਲੇ 'ਚ ਲਾ ਦੇਣੀ ਹੈਂ, ਉੱਧਰ ਵਾਲੀ ਕੱਢ ਕੇ ਇੱਕ ਕਰਨ ਕਹਿੰਦਾ ਆਪਣੇ ਵਾਲੀ ਜਿਹੜੀ ਦੂਈ ਆਪਣੇ।
ਜਾਂ ਫਿਰ ਆ ਜਾਣੀ ਨਹੀਂ ਹੈ, ਬਹੁਤ ਭਾਰੀ ਹੋ ਗਈ ਅਲਮਾਰੀ।
ਹੂੰ ਚੱਲ ਕਿਦਣੇ ਕੱਪੜੇ ਕੱਢ ਕੇ ਪਤਾ ਕਿਆ ਕਰੂੰਗੇ, ਮੰਜੇ ਪਰ ਰੱਖ ਲੈਣੇ ਸਾਰੇ, ਲੰਬਾਰੀ ਚੱਕ ਕੇ ਆਪਾਂ ਨਾ ਉੱਧਰ ਫਿੱਟ ਕਰ ਦੇਣੀ, ਤੈਨੂੰ ਮੈਂ ਚੱਕ ਕੇ ਮੰਜਾ ਲਾ ਕਰਾ ਦੇਣਾ ਤੇਰਾ ਆਪਣੇ ਚ ਚਿਣ ਦੇ ਵਿੱਚ, ਠੀਕ ਨਹੀਂ? ਐਂ ਕਰ ਲੂੰਗੇ, ਵਿਆਹ ਤੇ ਬਾਅਦ ਕਰ ਦੂੰਗੇ, ਇੰਨਾ ਪਏ ਰਹਿਣ ਦੇ ਹੁਣ ਜਿੱਦਾਂ ਆਇਆ ਨਹੀਂ। ਇਹ ਲੰਬਾਰੀ ਨੂੰ ਅੰਦਰੇ ਪਰਾਂ ਪਰਲੀ ਸਾਈਡ ਖੁੰਝੇ 'ਚ ਕਰ ਦੂੰਗੇ ਨਾ।
ਜਾਂ ਫਿਰ ਐ ਹੋ ਸਕਦਾ ਹੈ, ਜਿੱਧਰ ਹੁਣ ਸਲੇਬ ਪੱਟੀ ਹੈ, ਉੱਧਰਲੀ ਸਾਈਡ ਲਗਾ ਦੇਵੇ।
ਹੂੰ ਹਾਂ ਉੱਧਰ ਨਹੀਂ ਜਾਣਾ ਇਹਨਾਂ ਬਾਈ, ਇਹ ਮਨਜੀਤ, ਇਹਨੂੰ ਟਾਇਰ ਨਹੀਂ ਹੈਗੇ, ਦੂਈ ਨੂੰ ਹੈ ਛੋਟੇ ਛੋਟੇ ਟਾਇਰ ਜੇ, ਉਹ ਰੁੜ ਜਾਂਦੀ। ਇਹਨੂੰ ਕਿੱਥੇ ਜੇ ਚੱਕ ਕੇ ਤੂੰ ਖਿੱਚ ਕੇ ਕਰੂੰਗੀ ਨਾ, ਇਹਦੇ ਪੈਰ ਟੁੱਟ ਜਾਣੇ, ਪੈਰ ਹੇਠ ਵਾਲੇ ਜੁੱਤੀਆਂ ਦੇ। ਹੁਣ ਤਾਂ ਜੁੱਤੀਆਂ ਵਾਲਾ ਲੱਗ ਗਏ ਨਾ ਬਣਾਉਣ, ਅੱਗੇ ਜੁੱਤੀਆਂ ਵਾਲਾ ਨਹੀਂ ਤਾਂ ਹੁੰਦਾ ਗੱਭੇ, ਦੋ ਪੈਰੇ ਹੁੰਦੇ ਤੇ ਇਹ ਸਾਈਡ ਪਰ। ਉੱਥੇ ਇਹਨਾਂ ਕੰਮ ਲੈ ਲਿਆ ਵੀ ਬਕਸਾ ਬਣਾ ਤਿਆ, ਵਿੱਚ ਫਸਦਾ ਕਰਤੇ ਆ, ਤੇਰਾ ਜੁੱਤੀਆਂ ਰੱਖ ਹੋਣ ਲੱਗ ਗਈਆਂ। ਸਮਝ ਗਈ ਹੁਣ ਤੂੰ?
ਕਿਆ ਕਰੇ।
ਤੇ ਬਾਕੀ ਜੀ ਜਰੂਰ ਦੱਸਿਓ, ਮੇਰੀਆਂ ਭੈਣਾਂ ਨੇ ਤਾਂ ਕੱਲ੍ਹ ਵੀ ਬਹੁਤ ਕਮੈਂਟ ਕਰਤੇ, ਬਹੁਤ ਸੋਹਣੇ ਕਮੈਂਟ ਕਰੇ ਆ ਜੀ, ਵੀ ਬਹੁਤ ਕਹਿੰਦੇ ਬਹੁਤ ਸੋਹਣਾ ਲੱਗਿਆ ਵਾਲਪੇਪਰ, ਬਹੁਤ ਵਧੀਆ।
ਜਦ ਤੱਕ ਜਦ ਤੱਕ ਹੈ ਜਦ ਤੱਕ ਮੈਨੂੰ ਜਦ ਤੱਕ ਮੇਰੇ ਦਿਲ ਨੂੰ ਸਾਹ ਨਹੀਂ ਆਉਣਾ ਹੈਗਾ ਮੈਨੂੰ ਨਾ, ਜਦ ਤੱਕ
ਮਨ ਨੂੰ ਰੂਹ ਨੂੰ ਸਕੂਨ ਨਹੀਂ ਮਿਲਣਾ ਜਦ ਤੱਕ ਤੈਨੂੰ ਇਹ ਸਹੀ ਦਿਖੇ ਨਾ।
ਸੱਚੀ ਮੈਨੂੰ ਖਿੱਚ ਚੜੀ ਪਈ ਹੈ।
ਅੱਜ ਪਤਾ ਕਿਆ ਹੋਇਆ ਜੀ, ਮੈਂ ਲੰਘ ਗਿਆ ਕਰਨ ਨੂੰ ਛੱਡਣਾ ਉੱਥੇ ਤੇ ਮੈਂ ਨੌ ਵਜੇ ਤੇ ਫਿਰ ਕੰਮ ਕਰਨਾ ਤਾਂ ਬਾਰਾਂ ਵਜੇ ਤੱਕ, ਗਿਆਰਾਂ ਤੱਕ। ਮੈਨੂੰ ਘੜੀ ਕੁ ਬਾਅਦ ਫੋਨ ਲਾ ਲੇ ਕਰ ਅੱਧੇ, ਕਿਸ ਤਰ੍ਹਾਂ ਤਾਰਾਂ ਇਹਨੂੰ, ਮੈਂ ਉਤਰਦਾ ਤਾਂ ਹੈ ਨਹੀਂ, ਐ ਹੋ ਗਿਆ ਹਰੇਕ
ਆ ਦੇ ਉਹ ਦੇਖ ਪਿਆ ਬਾਈ ਅੰਦਰ ਅੰਦਰ ਤੋਂ ਲੈ ਕੇ ਮੈਂ ਉਰੇ ਤੱਕ ਦੇਖ ਲੈ, ਬਹੁਤ ਕੋਸ਼ਿਸ਼ ਕੀਤੀ ਹੈ ਤਾਰਨੇ।
ਨਾ ਤਾਂ ਤਾਰ ਤੇ ਤਾਰ ਤੇ ਆ ਵੀ ਤਾਰ ਤੇ ਜੀ ਉਰੇ ਤੇ ਬਾਅਦ ਤਾਂ ਦਾਗ ਜੇ ਰਹਿ ਗਏ, ਹੁਣ ਪੋਚਾ ਵੱਜੂਗਾ ਜੀ। ਇੱਧਰ ਵੀ ਤਾਰ ਗਏ ਆ ਤਾਂ ਇਹ ਐਂ ਤਾਂ ਵਧੀਆ। ਆਹ ਸੋਚ ਰਹੇ ਵੀ ਉਰੇ ਲੰਬਾਰੀ ਰੱਖ ਦਈਏ ਇੱਕ, ਨਹੀਂ ਫਿਰ ਇਹਨੂੰ ਉੱਧਰ ਹੀ ਕਰਨਾ ਪੈਣਾ, ਉੱਥੇ ਤੱਕ ਵੀ ਬਹੁਤ ਔਖੀ ਜਾਣਾ ਜੀ ਇਹਨੇ ਖਿੱਚ ਧੂ ਕੇ। ਹੂੰ ਠੀਕ ਹੈ ਜੀ, ਐਨ ਗੁੱਡ ਹੈ ਜੀ। ਆਹ ਤਾਂ ਅਜੇ ਆਪਣਾ ਲਾਈਟ ਇੱਕ ਹੈ ਜੀ। ਜੇ ਨਾ ਉਰੇ ਕਹਿੰਦਾ ਬਾਈ ਕਹਿੰਦਾ ਨਾ ਜਿੱਦਾਂ ਹੁਣ ਇਹ ਢੂ ਆਪਾਂ ਨੇ ਇੱਧਰ ਲਾ ਦੇਣੀ ਇੱਥੇ ਪਿੱਛੇ, ਇੱਥੇ ਨਾ ਸਾਈਡਾਂ 'ਤੇ ਦੋ ਲਾਈਟਾਂ ਆ ਜਾਂਦੀਆਂ, ਇੱਧਰ ਤੇ ਇੱਕ ਇੱਧਰ ਕਰਨ ਕਹਿ ਰਿਹਾ ਲਾਣੇ ਨੂੰ। ਉਹ ਦੋ ਉੱਪਰ ਥੱਲੇ ਵਾਲੀ ਵੀ ਹੁੰਦੀ, ਇੱਕ ਚਾਰੇ ਪਾਸੇ ਵਾਲੀ ਵੀ ਹੁੰਦੀ ਹੈ। ਤਾਂ ਉਹ ਕਹਿੰਦਾ ਬਾਈ ਕਹਿੰਦਾ ਉੱਪਰ ਕਰਕੇ ਨਾ, ਅਰੇ ਇੱਧਰ ਕਹਿੰਦਾ ਦੋ ਲਾ ਦੀ ਚਾਰੇ ਪਾਸੇ ਵਾਲੀ, ਦੇਖੀ ਫੇਰ ਕਹਿੰਦਾ।
ਇੱਕ ਵਾਰੀ ਆਪਾਂ ਨੇ ਆਹ ਬੈੱਡ ਪਹਿਲਾਂ ਵੀ ਤਾਂ ਖੋਲ ਕੇ ਕਰਿਆ ਤਾ,
ਹਾਂ, ਖੋਲ ਕੇ ਢੋ ਖੋਲ ਕੇ ਹੋਇਆ ਤਾਂ ਉਹ ਤਾਂ ਨਟ ਹੁੰਦਾ ਏ, ਫਿਰ ਜ਼ਰੂਰੀ ਥੋੜ੍ਹਾ ਆ ਆਪਾਂ ਨਾ ਖੋਲਣਾ, ਐਹੀਂ ਧੱਕ ਦੇਣਾ।
ਇਹ ਕਿਸ ਤਰ੍ਹਾਂ ਖੁੱਲੂਗੀ ਉਹ?
ਕੱਲ੍ਹ ਵੀ ਤਾਂ ਤਾਂ ਹੀ ਮੈਂ ਅਸੀਂ ਢੋ ਨੂੰ ਫੜ ਕੇ ਪਿੱਛੇ ਖਿੱਚ ਲਿਆ ਲੱਤ ਲਾ ਕੇ। ਹੁਣ ਇੱਧਰ ਤੇ ਦੋ ਜਣਿਆਂ ਢੋ ਕੋਲ ਤੇ ਪੈਰਾਂ ਨੂੰ ਲਾ ਕੇ ਉੱਧਰ ਨੂੰ ਖਿੱਚੂਗੇ ਅਸੀਂ, ਇੱਧਰ ਤੇ ਆਹ ਲੰਬਾਰੀ ਕਿੰਨੀ ਤੇ ਸਿੱਧਾ ਧੱਕ ਦੇਣਾ।
ਅਨਾਉਂਸਮੈਂਟ ਕਰਾਂ ਨਾ।
ਕੰਮ ਤਾਂ ਇਹੋ ਜਿਹੀ ਹੋਇਆ। ਆਪਣੇ ਸਬਸਕ੍ਰਾਈਬਰ ਕਹਿ ਰਹੇ ਤੇ ਕਹਿੰਦੇ ਇੱਕ ਵਾਰੀ ਨਾ ਬਾਹਰ ਤੋਂ ਸਾਨੂੰ ਨਾ Home Tour ਜ਼ਰੂਰ ਕਰਾ ਦਿਓ। ਲਓ ਜੀ ਬਾਹਰ ਦਾ ਪੇਂਟ, ਤੇ ਇਹ ਹੈ ਜੀ ਗੇਟ। ਲਓ ਜੀ ਸਫਾਈ ਹੋ ਗਈ। ਬਹੁਤ ਸਾਰੇ ਵੀਰਾਂ ਨੇ, ਭੈਣਾਂ ਨੇ, ਭਰਾਵਾਂ ਨੇ ਕਿਹਾ ਤਾਂ ਕਹਿੰਦੇ ਵੀ ਤੁਸੀਂ ਸਮਾਨ ਸਾਰਾ ਕੋਠੇ ਪਰ ਕਿਉਂ ਨਹੀਂ ਸੈੱਟ ਕਰ ਦਿੰਦੇ ਜਿਹੜਾ ਵਾਧੂ ਹੈ। ਹਾਂ ਜੀ ਹਾਂ, ਕਰਤੇ ਆ। ਤੇ ਮਿਲੋ ਜੀ ਮਨਜੀਤ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਹੁਣ ਅੱਜ ਹੋਈ ਹੈ ਜੀ ਸੈਟਿੰਗ। ਅੱਜ ਦਿਨ ਹੈ ਕਿੰਨੀ ਤਰੀਕ ਅੱਜ? ਤਿੰਨ ਨਾ ਦੋ, ਕੱਲ੍ਹ ਨੂੰ ਤਿੰਨ ਹੈ ਜੀ। ਕੱਲ੍ਹ ਤੋਂ ਵਿਆਹ ਸਟਾਰਟ ਹੈ। ਤੁਹਾਨੂੰ ਮੈਂ ਥੋੜ੍ਹਾ ਜਿਹਾ ਦੋ ਮਿੰਟ ਦਾ ਬਲੌਗ ਦਊਂਗਾ। ਡੈਕੋਰੇਸ਼ਨ ਦਾ ਕੰਮ ਚੱਲ ਰਿਹਾ। ਹਾਂ ਜੀ ਹਾਂ, ਕਈ ਪੁੱਛ ਰਹੇ ਤੇ ਜੀ ਵਿਆਹ ਕਿਸ ਦਾ ਹੈ, ਕਿੱਥੇ ਹੈ? ਆਪਣੇ ਪਰਿਵਾਰ 'ਚੋਂ ਹੈ ਜੀ।
ਹਨਾ, ਆਪਣੇ ਪਰਿਵਾਰ 'ਚੋਂ ਹੈ ਜੀ। ਤੇ ਲਓ ਜੀ, ਹੁਣ ਤੁਹਾਨੂੰ ਇਹ ਪੇਂਟ ਵੀ ਦੇਖੋ ਜੀ, ਇਹ ਕਲੀਅਰ ਹੋ ਗਿਆ ਜੀ। ਇਹ ਸਾਡਾ ਬਰੈਂਡਾ ਬਾਹਰ ਦਾ ਜਿਹੜਾ ਬ੍ਰਾਂਡ ਹੈ, ਇਹਨੂੰ ਹੋਰ ਕੀ ਕਹਿੰਦੇ?
ਬਰੈਂਡਾ ਨਹੀਂ ਕਹਿੰਦੇ।
ਸ਼ੈੱਡ ਹੈਂ, ਹੋਰ ਕਿਆ ਕਹਿੰਦੇ, ਤੂੰ ਦੱਸ ਦੇ।
ਸ਼ੈੱਡ। ਸ਼ੈੱਡ ਹੀ ਹੋਇਆ ਇਹ। ਸਾਈਕਲ ਵੀ ਖੜੀ ਤੇ ਇਹ ਜੁੱਤੀਆਂ ਵਾਲਾ ਇਹ ਜਾਊਗਾ ਅੰਦਰੇ, ਇਹ ਤਾਂ ਅੰਦਰੇ ਜਾਊਗਾ।
ਗੱਡੀ, ਮੋਟਰਸਾਈਕਲ ਤੇ ਰੈਕ ਬਣਾਇਆ ਜੀ। ਹਾਂ
ਚਲੋ ਉੱਥੇ ਰੱਖ ਵੀ ਸਕਦੇ ਹੈ ਜਿਹੜੇ ਘਰਾਂ ਪਾਣੇ ਵਾਲੇ ਹੈ।
ਹਾਂ। ਤੇ ਇੱਕ ਨਾ ਜੀ ਅਸੀਂ ਕਿਚਨ ਬਾਅਦ ਚ ਕਰਾਉਣਾ, ਜਿਹੜੀ ਵੀ ਕੋਈ ਆਪਣਾ ਪੈਚ ਵਰਕ ਲਾ ਲਓ, ਕੁਛ ਵੀ ਲਾ ਲਓ, ਹੋਰ ਹੋਣਾ ਕਿਚਨ ਦੇ ਨਾਲ ਹੋਊਗਾ ਜੀ। ਉਹ ਦਸ ਤਰੀਕ ਤੋਂ ਬਾਅਦ ਕਰਾਵਾਂਗੇ, ਪੰਦਰਾਂ ਨੂੰ ਜਾਂ ਅਠਾਰਾਂ ਨੂੰ ਪੈਸੇ ਦੇਵੇ, ਪੇਂਟ ਆ ਜਾਊਗਾ। ਤੇ ਦੇਖੋ ਤਾਂ ਜੀ ਕਿੱਦਾਂ ਲੱਗ ਰਿਹਾ ਫਿਰ ਆਪਣਾ ਹੈ ਜੀ। ਤੇ ਦੋ ਕੁ ਮਿੰਟ ਦਾ ਮੈਂ ਤੁਹਾਨੂੰ ਹੁਣੀ ਬਲੌਗ ਦਊਂਗਾ। ਹੁਣ ਅੱਜ ਅਸੀਂ ਚੱਲੇ ਹਾਂ ਜੀ ਕੁਛ ਲੈਣ, ਜਿਹਦੇ ਕਰਕੇ ਸਾਡਾ ਕੰਮ ਲੋਟ ਨਹੀਂ ਆ ਰਿਹਾ ਜੀ। ਹੋਰ ਤਾਂ ਸੈਟਿੰਗ ਹੋ ਗਈ। ਤੇ ਆਪਣੀਆਂ ਭੈਣਾਂ ਨੇ ਬਲੌਗ ਮੰਗਿਆ ਤਾਂ ਦੋ ਕੁ ਮਿੰਟ ਦਾ ਵੀ Home Tour ਜਾਂ ਦਿਖਾ ਦਿਓ ਵੀ ਕਿੱਦਾਂ ਲੱਗ ਰਿਹਾ। ਇਹ ਲਓ ਜੀ ਬਾਹਰ, ਇਹ ਬਾਹਰ ਦਾ ਗੇਟ ਹੈ ਜੀ ਆਪਣਾ ਜਾਲੀ ਵਾਲਾ, ਤੇ ਇਹ ਹੈ ਬਾਹਰ ਜਾਲੀ। ਦੇਖੋ ਕਿੰਨਾ ਸੋਹਣਾ ਲੱਗ ਰਿਹਾ ਨਾ ਜੀ। ਤੇ ਬਹੁਤ ਭੈਣਾਂ ਨੇ ਕਿਹਾ ਵੀ ਬਹੁਤ ਵਧੀਆ ਲੱਗਿਆ ਤੁਹਾਡਾ ਇਹ ਵਾਲਪੇਪਰ, ਐਨ ਸੈਟਿੰਗ ਆ ਗਈ ਰੂਮ 'ਚ। ਇਹ ਹੈ ਜੀ ਆਪਣੀ ਕਿਆ ਕਹਿੰਦੇ ਨੇ ਉਹ, ਕਿਆ ਕਹਿ ਰਹੇ ਤੇ ਲੋਬੀ।
ਲੋਬੀ।
ਤੇ ਬਾਕੀ ਜੀ ਹੁਣ ਕੋਈ ਹੋਰ ਖਰਚ ਨਹੀਂ ਕਰਨਾ ਵਾਧੂ, ਬਸ ਸਿਰਫ ਇੱਕ ਮੈਂ ਹੋਲਡਰ ਚੇਂਜ ਕਰਨੇ ਬਸ ਜੀ। ਇੱਕ ਲੈ ਕੇ ਆਉਣਾ ਅੱਜ ਪ੍ਰੈਸ ਲਈ ਮੇਜ਼, ਜਿਹਦੇ ਵਿੱਚ ਕਿਆ ਏ ਆਲੇ ਦੁਆਲੇ ਛੇ ਖਾਨੇ ਆ ਤੇ ਉੱਪਰ ਵਾਲਾ ਵੀ ਚੱਕ ਹੋ ਜਾਂਦਾ, ਜਿਹਦੇ ਵਿੱਚ ਪ੍ਰੈਸ ਵੀ ਆਜੂ। ਤੇ ਆਪਣਾ ਜਿਹੜੀਆਂ ਕੰਸਾਂ ਤੋੜੀਆਂ ਉਹਨਾਂ ਵਾਲਾ ਇਹ ਕਰਨ, ਤੁਹਾਨੂੰ ਪਤਾ ਬੱਚੇ ਆਪਣੇ ਘਰਾਂ ਬੱਚਿਆਂ ਦਾ ਸਮਾਨ
ਹਜੇ ਚਾਦਰਾਂ ਵਗੈਰਾ ਵਿਛਾਣੀਆਂ ਤੇ ਮਤਲਬ ਕਿ ਮੈਂ ਨਾ ਗਰਦ ਵਗੈਰਾ ਅੰਦਰ ਤੋਂ ਕੱਢ ਕੇ ਮੈਂ ਦੋ ਵਾਰੀ ਪੋਚੇ ਲਾਤੇ, ਇੱਕ ਵਾਰੀ ਕੱਲ ਲਾਤੇ ਦਾ, ਬਾਕੀ ਇਹ ਹੌਲੀ ਹੌਲੀ ਚਟਾਈ ਸਾਫ਼ ਹੋਊਗੀ ਹੁਣ ਤਾਂ।
ਵਿਛਾਣੀਆਂ ਜੀ। ਇੱਕ ਤਾਂ ਜੀ ਹੂੰ ਹਾਂ, ਇੱਕ ਵਾਰੀ ਅੱਜ। ਹਾਂ, ਇਹ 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 ਰਹਿ ਗਿਆ ਉਤਰਨੇ ਨੂੰ, ਉਹ ਵੀ ਉਤਰ ਗਿਆ ਉੱਥੇ ਤੇ ਉਹ ਕਮਰੇ ਦਾ ਵੀ ਉਤਰ ਗਿਆ, ਇਹਦਾ ਵੀ ਕਰਤਾ ਕੁਛ। ਤੇ ਬਾਕੀ ਕਰੂੰਗੇ ਜੀ, ਕੋਈ ਨਹੀਂ। ਬਾਕੀ ਗੱਲ ਇਸ ਤਰ੍ਹਾਂ ਵੀ ਸਾਨੂੰ ਨਾ ਅਸੀਂ ਵੀਹ ਤਰੀਕ ਤੋਂ ਲੱਗੇ ਮੈਂ ਕਦੇ ਪੇਂਟ ਕਦੇ ਕੁਛ, ਤੇ ਅਠਾਈ ਨੂੰ ਲੱਗਿਆ ਆਪਣਾ, ਸਤਾਈ ਨੂੰ ਆਪਣਾ ਵਾਲਪੇਪਰ, ਜਿਹਦੇ ਕਰਕੇ ਜੀ ਕਿਆ ਹੋਇਆ ਜੀ ਹੁਣ ਅਸੀਂ ਘਰ ਦੀ ਜਿਹੜੀ ਸੈਟਿੰਗ ਕਰਨੀ ਦੀ ਸਮਾਨ ਦੀ ਉਹ ਕਰ ਕਰ ਰਹੇ। ਤੇ ਵੀ ਬਾਕੀ ਆਹ ਦੇਖੋ ਜੇ ਮਿਸਤਰੀ ਨੂੰ ਕੱਲ੍ਹ ਨੂੰ ਬੁਲਾਉਣਾ, ਇੱਕ ਡਿਸ਼ ਦਾ ਕੰਮ ਕਰਾਉਣਾ ਜੀ।
ਪਰਦੇ ਪਰਦਿਆਂ ਵਾਸਤੇ ਅੱਜੇ ਪੈਪ ਲਿਆਣੀ ਹੈ,
ਬਾਕੀ ਇੱਕ ਪੈਪ ਰਹਿ ਗਏ ਪਰਦਿਆਂ ਵਾਸਤੇ, ਆਪਣੇ ਪਰਦੇ ਲੱਗਦੇ ਹੋ ਜੂਗੇ। ਇੱਕ ਹਾਂ ਅਜੀਬ ਜਿਹਾ ਲੱਗ ਰਿਹਾ।
ਉਹਨਾਂ ਕਰਕੇ ਵੀ ਥੋੜਾ ਜਿਹਾ ਅਜੀਬ ਜਿਹਾ ਲੱਗ ਰਿਹਾ ਥੋੜਾ।
ਤੇ ਫਿਰ ਤਾਂ ਸ਼ਾਮ ਨੂੰ ਬਹੁਤ ਵਧੀਆ ਲੱਗਦਾ ਜੀ ਜਦ ਲਾਈਟਾਂ ਆਪਾਂ ਬਾਲ ਲੈਂਦੇ। ਆਹ ਦੇਖ ਲਓ ਜੀ ਬਾਹਰ ਲੋਬੀ ਦਾ, ਤੇ ਛੱਤਾਂ 'ਤੇ ਤਾਂ ਤੁਹਾਨੂੰ ਪਤਾ ਪੇਂਟ ਕਰਾਇਆ ਜੀ ਆਪਾਂ ਨੇ। ਤੇ ਕਿੱਦਾਂ ਲੱਗ ਗਿਆ ਜੀ ਜ਼ਰੂਰ ਕਮੈਂਟ ਕਰਕੇ ਦੱਸਿਓ ਜੀ ਵੀ ਵਧੀਆ ਬਣ ਗਿਆ ਨਾ ਜੀ। ਤੇ ਇਹ ਆ ਗਿਆ ਆਪਣਾ ਪੇਟੀਆਂ ਲਵਾਰੀਆਂ ਵਾਲਾ ਕਮਰਾ ਕਹਿ ਲਓ, ਇਹਦਾ ਵੀ ਦੇਖਿਓ ਧਿਆਨ ਨਾਲ। ਸਾਈਡ ਤਾਂ ਲੂਬਰ ਆ ਗਿਆ ਜੀ ਤਿੰਨੇ ਕੰਧਾਂ। ਇਹ ਆ ਗਿਆ ਇੱਕ ਸੀਨਰੀ, ਇਹ ਸੀਨਰੀ ਦਾ ਹੀ ਕਹਿ ਰਹੇ ਤੇ ਅਸੀਂ, ਤੁਸੀਂ ਪਿਛਲੇ ਦੋ ਤਿੰਨ ਬਲੌਗਾਂ 'ਚ ਅਸੀਂ ਤੁਹਾਨੂੰ ਦੱਸ ਦਿੱਤਾ ਤਾਂ ਅੱਜ ਤਾਈਂ ਮੈਂ ਤੁਹਾਨੂੰ ਇੱਕ Home Tour ਕਰਾ ਦੇਣਾ ਵੀ ਇਹ ਸੈਟਿੰਗ ਕਰੀ ਹੈ ਜੀ। ਲੋ ਦੇਖੋ ਜੀ, ਇਹ ਲਵਾਰੀ ਇੱਧਰ, ਇਹ ਲਵਾਰੀ ਉੱਧਰ ਜਾਊਗੀ ਜੀ, ਉੱਧਰਲੀ ਇੱਧਰ ਆਣੀ ਤੇ ਉਹ ਵਜਨ ਤਾਂ ਜੀ ਹੁਣ ਵਿਆਹ ਤੋਂ ਬਾਅਦ ਕਰਾਂਗੇ ਜੀ ਸੈਟਿੰਗ। ਤੇ ਇਹ ਲਓ ਜੀ, ਕਿੱਦਾਂ ਲੱਗਿਆ ਉਹ ਤੁਸੀਂ ਦੱਸ ਦਿਓ ਜੀ ਫਿਰ ਸਾਨੂੰ, ਠੀਕ ਹੈ ਜੀ। ਅਸੀਂ ਦੋ ਕੂਲਰ ਸੈੱਟ ਕਰਤੇ, ਪੇਟੀ ਇੱਧਰ ਕਰਤੀ, ਇਨਵੇਟਰ ਇੱਥੇ ਆ ਗਿਆ। ਕਈ ਮੇਰੀਆਂ ਭੈਣਾਂ ਕਹਿੰਦੀ ਦੀਆਂ ਵੀ ਇਨਵੇਟਰ ਨੂੰ ਵੀਰ ਜੀ ਪੌੜੀਆਂ ਥੱਲੇ, ਹਾਂ ਉੱਧਰ ਪਹੁੰਚਾਉਂਗੇ ਜੀ। ਇਹਨੂੰ ਮੈਂ ਤਾਂ ਨਹੀਂ ਪਹੁੰਚਾਇਆ ਵੀ ਮੈਂ ਨਹੀਂ ਹੱਥ ਲਾਉਣਾ ਜੀ ਇਹਨੂੰ, ਅਸੀਂ ਇਲੈਕਟ੍ਰੀਸ਼ਨ ਨੂੰ ਬੁਲਾਉਂਗੇ, ਉਹ ਕਰਾਊਗਾ ਜੀ।
ਉੱਥੇ ਸੁੱਚੇ ਨਹੀਂ ਹੈ ਕੋਈ।
ਹਾਂ ਉੱਧਰ ਕੋਈ ਸੁੱਚ ਸੁੱਚ ਨਹੀਂ, ਸੁੱਚ ਚੱਲ ਲਵਾਉਂਗੇ ਕੋਈ ਲਿਜਾ ਕੇ ਨਾ ਇੱਕ ਤਾਰ ਦਾ ਕਰੂੰਗੇ ਜੀ। ਅਤੇ ਇਹਨਾਂ ਨੂੰ ਵੀ ਪੇਂਟ ਕਰਾ ਤਿਆ ਤਾ ਜੀ ਫਿਰ ਗੈਰ ਮਨਜੀਤ ਕਹੀ ਜਾਂਦੀ, ਕਹਿੰਦੀ ਉੱਪਰ ਵਾਈਟ ਜਾਏ, ਗੱਲ ਵੀ ਸਹੀ ਤੀ ਇਹਦੀ। ਅਤੇ ਅੰਦਰਲੇ ਪਾਸੇ ਰਹਿ ਗਿਆ, ਉਹ ਛੱਡ ਕੇ ਬਾਹਰ ਹੋ ਗਿਆ ਜੀ, ਹੁਣ ਗਾਹਾਂ ਕਰਾਉਂਗੇ ਜੀ। ਅਤੇ ਹੁਣ ਇਸ ਤੋਂ ਬਾਅਦ ਹੈ ਜੀ ਇਹ ਕਮਰਾ ਆ ਗਿਆ ਜੀ। ਮਨਜੀਤ, ਇਹ ਦੇਖਣ ਨੂੰ ਸੀਨਰੀਆਂ ਸੇਮ ਲੱਗ ਰਿਹਾ ਇਹ ਇਹ ਵਾਲਪੇਪਰ ਅਤੇ ਇਹ, ਪਰ ਇਹਦਾ ਡਿਜ਼ਾਇਨ ਡਿਜ਼ਾਇਨਿੰਗ ਦਾ ਫਰਕ ਹੈ, ਗੱਭੇ ਵਾਲੀ ਡਿਜ਼ਾਇਨਿੰਗ ਜਿਹੜਾ।
ਨਹੀਂ, ਉਹ ਲੱਗ ਹੈ, ਆ ਲੱਗ। ਹਾਂ,
ਇਹ ਸਾਈਡਾਂ ਵਾਲੇ ਸੇਮ ਹੈ ਜੀ, ਮਤਲਬ ਇਹ ਦੋ ਤਾਂ ਸੇਮ ਹੋ ਗਏ ਜੀ ਇਹ। ਅਤੇ ਇਹ ਇਹਨਾਂ 'ਚ ਸ ਇਹ ਲੂਬਰ ਸਹੀ ਲੱਗੇ ਪਏ ਹੈ ਜੀ। ਇਹ ਵਿੱਚ ਹੈ ਨਾ ਜਿਹੜਾ ਇਹਦੇ ਜਿਹੜਾ ਵਿੱਚ ਦਿਖਾਈ ਵੀ ਹੈ ਸੀਨਰੀ, ਇਹ ਚੇਂਜ ਹੈ ਜੀ, ਤੁਸੀਂ ਦੇਖ ਸਕਦੇ ਹੈ, ਬਾਕੀ ਸੇਮ ਹੈ ਜੀ।
ਸਵੇਰੇ ਨਾ, ਸਵੇਰੇ ਵੈਸੇ ਵੀ ਸਾਜਰੇ ਉੱਠਣਾ ਪੈਣਾ, ਸਵੇਰੇ ਅਖੰਡ ਪਾਠ ਆਰੰਭ ਹੈ, ਫਿਰ ਉੱਧਰ ਵੀ ਜਾਣਾ ਹੈ।
ਹਾਂਜੀ ਹਾਂਜੀ, ਤਿੰਨ ਦਿਨਾਂ ਫਿਰ ਉੱਧਰ ਹੀ ਜੀ।
ਤੇ ਮਤਲਬ ਕਿ ਆਹ ਅਲਮਾਰੀ ਵੀ ਨਾ ਇੱਕ ਸਾਈਡ ਕਰਨੀ ਪੈਣੀ ਕੁੰਜੇ ਵਿੱਚ।
ਹਾਂ ਇਹ ਕਰ ਦੂੰਗੇ। ਅੱਜ ਬੈੱਡ ਬਹੁਤ ਔਖੇ ਕਰੇ ਜੀ ਅਸੀਂ, ਕੱਲ੍ਹ ਦੇ ਬੈੱਡਾਂ ਦੀ ਕੰਮ ਅੜਿਆ ਵਾ ਤਾ, ਬਾਕੀ ਮੈਂ ਸਾਰੀ ਸੈਟਿੰਗ ਕੱਲ੍ਹ ਕਰਾ ਗਿਆ ਤਾ ਜੀ।
ਚਮਕਾ ਤੇ ਮੈਂ ਬੈੱਡ ਵੀ
ਹੈਂ ਕੋਈ ਨਹੀਂ ਤਾਂ ਕਿਹਾ ਇੱਕ ਦੇਖਿਓ ਜੀ, ਮੈਂ ਇੱਕ ਗੈਸ ਲਾਇਆ, ਇਹ ਮਨਜੀਤ ਦੇ ਵਿਆਹ ਦੇ, ਆਪਣੇ ਵਿਆਹ ਦੇ ਬੈੱਡ ਹੈ ਜੀ, ਮਨਜੀਤ ਲੈ ਕੇ ਆਈ ਤੀ, ਔਰ ਇਹ ਹਿਮਾਚਲ ਤਿਆਰ ਹੋਏ ਵੇ। ਦੇਖੋ ਇਹਦਾ ਕੋਈ ਛੇਜਾ ਨਹੀਂ ਟੁੱਟਿਆ, ਕੁਛ ਨਹੀਂ। ਹਾਂ ਜਿਹਨੂੰ ਮੋਲਡਿੰਗ ਉੱਤਰ ਗਈ ਇਹ ਕਹਿ ਸਕਦੇ, ਉਹ ਉੱਪਰ 'ਤੇ ਝਾਲਰ ਜੀ ਉਹਨਾਂ ਤਾਂ ਟੁੱਟੇ ਜਾਣਾ, ਕੋਈ ਨਿਆਣਾ ਹੱਥ ਪਾ ਕੇ ਖਿੱਚ ਦੇਵੇ। ਅਤੇ ਬਾਕੀ ਐਨ ਬੈਸਟ ਉੱਕਣੀ ਹੈ, ਨਾ ਇਹਦਾ ਕੋਈ ਪਾਵਾ ਟੁੱਟਿਆ, ਨਾ ਇਹਨੂੰ ਕੋਈ ਘੁਣ ਲੱਗਿਆ, ਕੋਈ ਪਤਾ ਨਹੀਂ ਕਿਹੜੀ ਲੱਕੜ ਦਾ ਬਣਿਆ ਵਾ।
ਹੁਣ ਲੱਗਦੀ ਪੱਕੀਆਂ ਲੱਗਦੀਆਂ ਔਖੜ ਦਾ ਦਿਖਾ ਵੀ।
ਆਹ ਲਓ, ਆਹ ਤਾਂ ਚੱਲ ਮੋਲਡਿੰਗ ਹੈ ਮਨਜੀਤ, ਇਹ ਤਾਂ ਉਖੜ ਜੇ ਕਰਦੀਆਂ।
ਹਾਂ,
ਅਤੇ ਕਿਸੇ ਦੇਖਦੇ ਜੀ, ਬਸ ਤੁਸੀਂ ਸਹਿਯੋਗ ਰੱਖੋ ਜੀ ਸਾਡੇ ਬਲੌਗ ਨਾਲ। ਅਸੀਂ ਬਾਰ੍ਹਵੇਂ ਮਹੀਨੇ 'ਚ ਜਦ ਸੈਲਰੀ ਕੋਈ ਆਈ, ਹੁਣ ਤਾਂ ਦੇਖੋ ਜੀ ਪੈਸੇ ਖਤਮ ਹੋ ਗਏ ਜਿਹੜੇ ਮਾੜੇ ਮੋਟੇ ਵਿਆਹ 'ਚ ਲੱਗ ਜਾਣੇ। ਅਤੇ ਅਸੀਂ ਤੁਹਾਨੂੰ ਪਤਾ ਜੀ ਆਪਣੀ ਚਾਦਰ ਦੇਖ ਕੇ ਚੱਲਣਾ ਪੈਂਦਾ। ਮੇਰੀਆਂ ਭੈਣਾਂ ਬਹੁਤ ਸਿਆਣੇ ਸਾਡੇ ਨਾਲ ਜੁੜੇ ਵੇ, ਮੇਰੀਆਂ ਭੈਣਾਂ ਵੀ ਸਲਾਹ ਦਿੰਦੀਆਂ, ਕਹਿੰਦੀ ਬਿੰਦਰ ਜਿੰਨੇ ਕੁ ਪੈਸੇ ਹੈਗੇ ਤੂੰ ਉਹ ਲਾ ਲੈ, ਬਾਕੀ ਕੋਈ ਨਹੀਂ ਫੇਰ ਹੋ ਜਾਊਗਾ। ਅਸੀਂ ਵੀ ਇਹੀ ਸੋਚ ਕੇ ਛੱਡਤਾ ਹੈ।
ਇਹ ਵੀ ਫੇਰ ਤੇ ਮੈਂ ਕੱਪੜਾ ਧੋਈ ਦਾ ਸਾਰਾ।
ਹਾਂ ਚੱਲ ਠੀਕ ਕਰਿਆ ਇਹ। ਬਾਕੀ ਜੀ ਇਹਦੇ ਵਿੱਚ ਤਾਂ ਨਹੀਂ ਅਸੀਂ ਕੁਛ ਵੀ ਰੱਖਿਆ ਜੀ ਸ਼ੋਅ ਪੀਸ 'ਚ, ਕਿਉਂਕਿ ਜਿਹੜੇ ਸਾਡੇ ਗੁੱਡੇ ਗਾਡੇ ਜਿਹੇ ਉਹ ਵੀ ਧੋ ਧੂ ਕੇ ਰੱਖਣੇ ਅਸੀਂ, ਠੀਕ ਨਹੀਂ? ਟੈਡੀ ਬੀਅਰ।
ਉਹ ਆਹ ਤਾਂ ਮੈਂ ਲੈਟ ਨੇ ਸਾਰਾ ਕੰਮ ਖਰਾਬ ਕਰਤਿਆ। ਮੈਨੂੰ ਐ ਤਾਂ ਮੈਂ ਕਿਹਾ ਮੈਂ ਨਾਲ ਦੀ ਨਾਲ ਝਾੜੂ ਚੱਲ ਝਾੜੂ ਲਾ ਕੇ ਪੋਚਾ ਲਾ ਲੈਣਾ, ਉਹ ਤਾਂ ਮੈਂ ਕੱਪੜੇ ਜਲਦੀ ਜਲਦੀ ਨਾਲ ਦੀ ਨਾਲ ਮੈਂ ਕੱਢੀ ਜਾਣੇ ਆ ਲੈਟ।
ਹਾਂ ਇੱਕ ਹੋਰ ਇੱਕ ਹੋਰ ਵੀ ਹੋ ਗਿਆ, ਜਿੱਦਣ ਦਾ ਪੇਂਟ ਦਾ ਕੰਮ ਸ਼ੁਰੂ ਹੋਇਆ ਵਾ, ਇੱਕ ਦੋ ਵਾਰ ਤਾਂ ਕੱਪੜੇ ਧੋ ਲਏ, ਉਸ ਤੋਂ ਬਾਅਦ ਫਿਰ ਤੁਹਾਨੂੰ ਪਤਾ ਜਸ ਕਰਨ ਸਕੂਲ ਜਾਂਦਾ, ਉਹਦਾ ਵਰਦੀ ਵੀ ਅੱਜ ਧੋਣੀ ਤੇ ਅੱਜ ਲਾਈਟ ਏ, ਸਵੇਰ ਤੋਂ ਲਾਈਟ ਦੌੜ ਜਾਂਦੀ, ਸ਼ਾਮ ਨੂੰ ਆਉਂਦ। ਹੁਣ ਲਾਈਟ ਆਈ, ਹੁਣ ਅਸੀਂ ਜਾਣਾ ਏ, ਕਿਉਂਕਿ ਕੱਲ੍ਹ ਤਾਂ ਮਨਜੀਤ ਕਹੀ ਗਈ ਮੈਨੂੰ ਏ। ਹਾਂ ਕੱਲ੍ਹ ਤਾਂ ਮਨਜੀਤ ਕਹਿੰਦੀ ਤੂੰ ਹੀ ਜਾ, ਕਹਿੰਦੀ ਮੈਂ ਉਰੇ ਸਾਂਭਦੀ, ਪਰ ਉਰੇ ਵੀ ਬਹੁਤ ਕਬਾੜ ਤਾਂ ਇਹਨਾਂ ਦਾ ਬਚਿਆ ਵਾ।
ਅੱਜ ਵੀ ਵੈਸੇ ਮੈਂ ਤਾਂ ਐਂ ਸੋਚਿਆ ਤਾਂ ਹੁਣ ਵੀ ਚੱਲ ਹੁਣ ਮੈਂ ਤਿਆਰ ਹੋ ਵੀ ਗਈ, ਨਹੀਂ ਤਾਂ ਮੈਂ ਹੁਣ ਕਿਆ ਕਰਨਾ, ਜੇ ਤੁਸੀਂ ਜਾ ਸਕਦੇ ਤਾਂ ਠੀਕ ਤਾਂ, ਪਰ ਇਹ ਕਹਿ ਰਿਹਾ ਫਿਰ ਮੈਨੂੰ ਬਾਅਦ ਚੋਂ ਕਹੀ ਜਾਣਾ ਐ ਨਹੀਂ ਐ ਇਹੋ ਜਿਹਾ ਲੈਣਾ ਤਾਂ ਇਹੋ ਜਿਹਾ ਲੈਣਾ ਤਾਂ।
ਹੂੰ ਬਾਕੀ ਜੀ ਮਨਜੀਤ ਨੇ ਟੈਨਸ਼ਨ ਬਹੁਤ ਲਈ ਵੀ ਤੀ, ਹੁਣ ਇਹਨੂੰ ਕਿਹਾ ਵੀ ਛੱਡ ਦਿਓ ਕਾਤੇ ਵੀ ਹੁਣ ਤੁਸੀਂ ਵੀ ਆਪਣੇ ਵਾਲ ਬੂਲ ਫੇਸ਼ੀਅਲ ਜੋ ਵੀ ਕਰਾਉਣਾ ਕੱਲ੍ਹ ਤੋਂ ਕਰਾਓ।
ਹੁਣ ਟੈਨਸ਼ਨ ਮੇਰੀ ਇੱਕ ਰਹਿ ਗਈ, ਇੱਕ ਟੈਨਸ਼ਨ ਰਹਿ ਗਈ ਮੇਰੀ, ਕੱਪੜੇ ਉਹ ਪੌੜੀ 'ਤੇ ਚੜਾ ਤੇ
ਹਾਂ ਕਿਹੜੀ? ਹਾਂ ਕੱਪੜੇ ਅੱਜ ਕੱਪੜੇ ਸ਼ਾਮ ਨੂੰ ਧੋ ਲੂੰਗੇ ਮਨਜੀਤ, ਛੇ ਵਜੇ ਤੋਂ ਬਾਅਦ ਲਾ ਲੂੰਗੇ ਮਸ਼ੀਨ।
ਛੇ ਵਜੇ ਦੇ ਨਹੀਂ ਹੁੰਦੇ।
ਹਾਂ ਪੰਜ ਵਜੇ ਤੋਂ ਜਦ ਵੀ ਆ ਕੇ ਆਪਾਂ। ਅਤੇ ਇਹ ਸੀਟਾਂ ਇਹ ਦੇਖੋ ਲਾਤੇ ਜੀ ਕਵਰ ਕੁਵਰ ਇਹਨਾਂ ਦੇ, ਵਧੀਆ ਲੱਗ ਗਈਆਂ ਜੀ, ਸਮਾਂ ਗੈਲ ਮਿਲ ਗਈਆਂ। ਅਤੇ ਚੱਲਦੀ ਹੈ ਜੀ ਮਾੜਾ ਕਦੇ ਡੈਕੋਰੇਸ਼ਨ ਦਿਖਾ ਦੀ ਸੋਹਣੀ ਹੈ। ਆਹ ਲਓ ਜੀ ਡੈਕੋਰੇਸ਼ਨ ਦੇਖੋ ਜੀ, ਹੈ ਡੈਕੋਰੇਸ਼ਨ ਤਾਂ ਹੋ ਗਈ ਜੀ, ਬਹੁਤ ਦਿਨ ਤੇ ਲੱਗੇ ਵੇ ਤੇ ਹੈ। ਆਪਾਂ ਕੋਠੇ 'ਤੇ ਆ ਇਸ ਟਾਈਮ ਜੀ। ਉਹ ਵੀ ਤਾਂ ਮੈਂ ਮਨਜੀਤ ਦੇ ਯਾਦ ਕਰਾਤੇ ਵੀ ਵਰਦੀ ਨਾ ਅਸੀਂ ਇੱਦਾਂ ਹੀ ਧੋ ਤਾਂ ਹੋ ਗਈ ਤੀ, ਮਸ਼ੀਨ 'ਚ ਕੱਢਣੇ ਰਹਿ ਗਈ ਤੀ, ਅਜੇ ਵੀ ਲੱਗੇ ਵੇ ਤੇ ਜੀ ਹੁਣ ਬਾਈ ਕਰਨਾ ਨਾ ਮਨਜੀਤ ਹੈਂ। ਅਤੇ ਬਾਕੀ ਬਈ ਕੋਠੇ ਪਰ ਤਾਂ ਵਿਊ ਬਹੁਤ ਕੰਮ ਦਾ ਲੱਗਦਾ। ਆਹ ਤਾਂ ਹੁਣ ਹੈ ਧੁੱਪ ਹੈ ਥੋੜ੍ਹੀ ਕੁ, ਸਵੇਰ ਹਰ ਸ਼ਾਮ ਨੂੰ ਤਾਂ ਬਹੁਤ ਵਧੀਆ ਵਿਊ ਹੈ ਜੀ। ਹੋ ਗਈ ਹੈ ਨਾ ਮਨਜੀਤ, ਵਧੀਆ ਬਣ ਗਿਆ ਐਨ ਹੈ ਨਾ। ਬਾਕੀ ਤੁਸੀਂ ਆਪਣੇ ਭੈਣਾਂ ਕਈ ਕਮੈਂਟ ਕਰਦੇ ਤੇ ਵੀ ਤੁਸੀਂ ਵਿਆਹ ਸ਼ਾ ਕਿਹੜਾ ਵਿਆਹ ਆਇਆ, ਤੁਹਾਨੂੰ ਤੁਸੀਂ ਦੱਸਿਆ ਨਹੀਂ ਵੀ ਰਿਸ਼ਤੇਦਾਰੀ 'ਚ ਹੈ ਜਾਂ ਕਿੱਥੇ ਹੈ ਨਾ। ਚਲੋ ਠੀਕ ਹੈ ਜੀ, ਆਪਣਾ ਬਲੌਗ ਇੱਥੇ ਤੱਕ ਤਾਂ ਹੁਣ ਅਸੀਂ ਚੱਲਦੇ ਹਾਂ ਕਿ ਨਹੀਂ ਮਨਜੀਤ?
ਸਾਡੇ ਸਾਡੇ ਚਾਚੇ ਦੇ ਮੁੰਡੇ ਦਾ ਹੀ ਵਿਆਹ ਜੀ।
ਹਾਂ ਅਤੇ ਚੱਲਦੇ ਹੁਣ ਅਤੇ ਉਹ ਲੈ ਕੇ ਆਉਣਾ, ਬਾਕੀ ਤੁਹਾਨੂੰ ਜੋ ਵੀ ਕੁਛ ਲੈ ਕੇ ਆਉਣਾ ਅਗਲੇ ਬਲੌਗ 'ਚ ਦੱਸਾਂਗੇ ਜੀ। ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਬਹੁਤ ਸਹਿਯੋਗ ਦੇ ਰਹੇ, ਇੱਦਾਂ ਹੀ ਸਹਿਯੋਗ ਦਿੰਦੇ ਰਹੋ ਜੀ। ਜੇ ਹੁਣ ਤੁਸੀਂ ਆਪਣੇ ਭੈਣ ਭਰਾਵਾਂ ਨੇ ਜੀ ਇੱਧਰ ਜਾਂ ਬਾਹਰ ਦੇਸ਼ਾਂ ਵਿਦੇਸ਼ਾਂ ਤੋਂ ਫੁੱਲ ਵਾਚ ਕਰ ਲਿਆ, ਹੁਣ ਲਾਈਕ ਸ਼ੇਅਰ ਕਮੈਂਟ ਤੁਸੀਂ ਕਰਦੇ ਜੀ।
ਆ ਜਾਓ ਹੁਣ ਤੁਸੀਂ, ਨੌ ਵੱਜ ਗਏ, ਦਸ ਵੱਜ ਗਏ।
ਬਾਕੀ ਕਿਸੇ ਦੇ ਕਮੈਂਟ ਹੈ ਜੋ ਵੀ ਹੈ ਜ਼ਰੂਰ ਅਗਲੇ ਬਲੌਗਾਂ 'ਚ ਨਾਲ ਦੀ ਨਾਲ ਦੱਸਾਂਗੇ, ਰਿਪਲਾਈ ਦੇ ਦਾਂਗੇ। ਕੋਈ ਗੱਲ ਹੋਰ ਰਹਿ ਜਾਂਦੀ ਨਾ ਕਮੈਂਟ 'ਚ ਨਹੀਂ ਰਿਪਲਾਈ ਦੇ ਹੁੰਦਾ ਜੀ ਵੱਡਾ।
ਇੱਧਰ ਕੱਪੜੇ।